ਪੰਜਾਬ ਭਰ ਵਿੱਚ ਜ਼ਿਲ੍ਹਾ ਪ੍ਰੀਸ਼ਦ ਅਤੇ ਬਲਾਕ ਕਮੇਟੀ ਚੋਣਾਂ ਸਫਲਤਾਪੂਰਵਕ ਹੋਈਆਂ। ਇਹੀ ਜਾਣਕਾਰੀ ਸਾਂਝੀ ਕਰਦਿਆਂ ਲਾਲ ਚੰਦ ਕਟਾਰੂਚੱਕ ਨੇ ਕਿਹਾ ਕਿ ਉਹ ਪਠਾਨਕੋਟ ਦੇ ਵਸਨੀਕਾਂ ਦਾ ਚਾਰ ਜ਼ਿਲ੍ਹਾ ਪ੍ਰੀਸ਼ਦ ਸੀਟਾਂ ਜਿੱਤਣ ਵਿੱਚ ਆਮ ਆਦਮੀ ਪਾਰਟੀ ਆਪ ਨੂੰ ਭਾਰੀ ਸਮਰਥਨ ਦੇਣ ਲਈ ਧੰਨਵਾਦ ਕਰਦੇ ਹਨ। ਉਨ੍ਹਾਂ ਦੱਸਿਆ ਕਿ ਇਹ ਜਿੱਤ ਭਗਵੰਤ ਸਿੰਘ ਮਾਨ ਅਤੇ ਅਰਵਿੰਦ ਕੇਜਰੀਵਾਲ ਦੀਆਂ ਰਾਜਨੀਤਿਕ ਨੀਤੀਆਂ ਕਾਰਨ ਹੋਈ ਹੈ। ਅਸ਼ਵਨੀ ਸ਼ਰਮਾ ਵੱਲੋਂ ਆਪ ਵਿਰੁੱਧ ਧੱਕੇਸ਼ਾਹੀ ਦੇ ਦੋਸ਼ਾਂ ਬਾਰੇ ਉਨ੍ਹਾਂ ਕਿਹਾ ਕਿ ਪਾਰਟੀ ਦੂਜਿਆਂ ਨੂੰ ਉਸੇ ਤਰ੍ਹਾਂ ਸਮਝਦੀ ਹੈ ਜਿਵੇਂ ਉਹ ਹਨ। ਉਨ੍ਹਾਂ ਨੇ ਇੱਕ ਕਹਾਵਤ ਦਾ ਹਵਾਲਾ ਦਿੰਦੇ ਹੋਏ ਕਿਹਾ ਕਿ ਭਾਰਤੀ ਜਨਤਾ ਪਾਰਟੀ ਭਾਜਪਾ ਹਫੜਾ ਦਫੜੀ ਦੀ ਸਥਿਤੀ ਵਿੱਚ ਹੈ, ਕਿਹਾ ਕਿ ਜੇ ਉਹ ਨੱਚਦੇ ਨਹੀਂ ਹਨ ਤਾਂ ਉਨ੍ਹਾਂ ਦਾ ਵਿਹੜਾ ਟੇਢਾ ਹੈ। ਹਾਲਾਂਕਿ ਉਨ੍ਹਾਂ ਨੇ ਆਪਣੀ ਪਾਰਟੀ ਦੀ ਜਿੱਤ ਲਈ ਲੋਕਾਂ ਦਾ ਤਹਿ ਦਿਲੋਂ ਧੰਨਵਾਦ ਕੀਤਾ ਅਤੇ ਭਲਾਈ ਅਤੇ ਜਨਤਕ ਸੇਵਾ ਲਈ ਆਪਣਾ ਕੰਮ ਜਾਰੀ ਰੱਖਣ ਦਾ ਪ੍ਰਣ ਲਿਆ, ਜਿਵੇਂ ਕਿ ਉਨ੍ਹਾਂ ਨੇ ਹਮੇਸ਼ਾ ਕੀਤਾ ਹੈ।
ਅ, ਪੱਤਰਕਾਰ ਸਾਥੀਆਂ ਦਾ, ਦੋਸਤਾਂ ਦਾ। ਅ, ਤੁਸੀਂ ਵੀ ਲਗਾਤਾਰ ਇਲੈਕਸ਼ਨ ਕੈਂਪੇਨ ਨੂੰ ਕਵਰ ਕੀਤਾ, ਪਿੰਡ-ਪਿੰਡ ਗਏ ਹੋ, ਥਾਂ-ਥਾਂ ਸਾਰੀਆਂ ਹੀ ਸਿਆਸੀ ਪਾਰਟੀਆਂ ਦੀ ਮੂਵਮੈਂਟ ਨੂੰ ਤੁਸੀਂ ਦੇਖਿਆ। ਸੋ ਅ, ਖੁਸ਼ੀ ਦਾ ਪਲ ਵੀ ਆ ਔਰ ਮੈਂ ਸਮਝਦਾ ਕਿ ਬਿਲਕੁਲ ਇਹ ਸੈਮੀ ਫਾਈਨਲ ਜਿਹੜਾ ਆ, ਉਹ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਨੇ ਜਿੱਤਿਆ ਔਰ ਇਸ ਜਿੱਤ ਦਾ ਜਿੱਥੇ ਪੰਜਾਬ ਦੇ ਅ, ਲੋਕਾਂ ਦਾ ਸ਼ੁਕਰੀਆ ਤੇ ਖਾਸ ਕਰਕੇ ਮੈਂ ਹਲਕਾ ਭੋਆ ਵਾਸੀਆਂ ਦਾ ਅ, ਧੰਨਵਾਦ ਕਰਦਾ, ਕੋਟੀ ਕੋਟੀ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਅ, ਉਮੀਦਵਾਰਾਂ ਨੂੰ ਨਾ ਕੇਵਲ ਜਿਤਾਇਆ, ਆਸ਼ੀਰਵਾਦ ਦਿੱਤਾ, ਬਲਕਿ ਵੱਡੇ ਮਾਰਜਨ ਦੇ ਨਾਲ ਬਹੁਤ ਸਾਰੀਆਂ ਸੀਟਾਂ ਜਿਹੜੀਆਂ ਉਹ ਆਮ ਆਦਮੀ ਪਾਰਟੀ ਅ, ਜਿੱਤ ਕੇ ਜਿਹੜੀ ਆ ਹਲਕਾ ਭੋਆ ਦੇ ਲੋਕਾਂ ਦੀ ਪਹਿਲੀ ਪਸੰਦ ਬਣੀ ਆ। ਇਹ ਇਹਦੇ ਲਈ ਮੈਂ ਹਲਕਾ ਭੋਆ ਦੇ ਲੋਕਾਂ ਦਾ ਸ਼ੁਕਰੀਆ ਅਦਾ ਕਰਦਾ। ਸੋ ਅ, ਜ਼ਿਲ੍ਹਾ ਪਰਿਸ਼ਦ, ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਦੇ ਅਠਤਾਲੀ ਜ਼ੋਨ ਸਾਡੇ ਭੋਏ ਚ ਪੈਂਦੇ ਆ। ਅਠਤਾਲੀ ਜ਼ੋਨਾਂ ਦੇ ਵਿੱਚੋਂ ਬੱਤੀ ਜ਼ੋਨ ਆਮ ਆਦਮੀ ਪਾਰਟੀ ਨੇ ਜਿੱਤੇ ਆ ਔਰ ਗਿਆਰਾਂ ਸੀਟਾਂ ਅ, ਕਾਂਗਰਸ ਨੇ ਤੇ ਚਾਰ ਸੀਟਾਂ ਜਿਹੜੀਆਂ ਉਹ ਬੀਜੇਪੀ ਨੇ ਅ, ਪੰਜ ਜਿੱਤੀਆਂ ਨੇ। ਸੋ ਮੈਂ ਸਮਝਦਾ ਕਿ ਪਚੱਤਰ ਪਰਸੈਂਟ ਪਚੱਤਰ ਪਰਸੈਂਟ ਜਿਹੜਾ ਉਹ ਸੀਟਾਂ ਨੇ ਉਹ ਆਮ ਆਦਮੀ ਪਾਰਟੀ ਨੇ ਜਿੱਤੀਆਂ ਤੇ ਪੱਚੀ ਪਰਸੈਂਟ ਸੀਟਾਂ ਦੋਵਾਂ ਪਾਰਟੀਆਂ ਨੂੰ ਅ, ਜਿਹੜੀਆਂ ਮਿਲੀਆਂ ਨੇ ਭੋਏ ਦੇ ਅੰਦਰ। ਔਰ ਇਹਦੇ ਲਈ ਵਿਸ਼ੇਸ਼ ਤੌਰ ਤੇ ਅ, ਜੇ ਮੈਂ ਜ਼ਿਕਰ ਕਰਾਂ ਤੇ ਅ, ਭੋਏ ਹਲਕੇ ਦੇ ਅੰਦਰ ਜਿਹੜੀ ਵੋਟ ਪਰਸੈਂਟੇਜ ਆ, ਲਗਭਗ ਬਾਈ ਪਰਸੈਂਟ ਵੋਟ ਜਿਹੜੀ ਆ ਉਹ ਅ, ਆਮ ਆਦਮੀ ਪਾਰਟੀ ਨੂੰ ਮਿਲੀ ਆ, ਝਾੜੂ ਨੂੰ ਮਿਲੀ ਆ, ਔਰ ਸਾਢੇ ਸੋਲਾਂ ਪਰਸੈਂਟ ਜਿਹੜੀ ਉਹ ਅ, ਕਾਂਗਰਸ ਨੂੰ ਮਿਲੀ ਆ ਤੇ ਚੌਦਾਂ ਪਰਸੈਂਟ ਵੋਟ ਜਿਹੜੀ ਆ ਬੀਜੇਪੀ ਨੂੰ ਮਿਲੀ ਆ। ਯਾਨੀ ਕਿ ਲਗਭਗ ਜਿੰਨੀ ਪੋਲ ਵੋਟ ਆ ਉਹਦੇ ਵਿੱਚੋਂ ਅੱਧੀ ਵੋਟ ਆਮ ਆਦਮੀ ਪਾਰਟੀ ਨੇ ਖੜੀ ਆ ਤੇ ਬਾਕੀ ਵੋਟਾਂ ਅ, ਦੋਵਾਂ ਧਿਰਾਂ ਨੇ ਖੜੀਆਂ ਆ। ਸੋ ਅ, ਜ਼ਿਲ੍ਹਾ ਪਰਿਸ਼ਦ ਦੀਆਂ ਪੰਜ ਸੀਟਾਂ ਜਿਹੜੀਆਂ ਉਹ ਵੀ ਅਸੀਂ ਬੜੇ ਅੱਛੇ ਮਾਰਜਨ ਨਾਲ ਜਿੱਤੀਆਂ ਨੇ। ਚੁਤਾਲੀ ਪਰਸੈਂਟ ਵੋਟਾਂ ਜਿਹੜੀਆਂ ਸਾਨੂੰ ਜ਼ਿਲ੍ਹਾ ਪਰਿਸ਼ਦ ਚੋਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ ਔਰ ਜ਼ਿਲ੍ਹਾ ਪਰਿਸ਼ਦ ਦੇ ਅ, ਉਮੀਦਵਾਰ ਜਿਹੜੇ ਸਾਡੇ ਉਹ ਬੜੇ ਆਮ ਪਰਿਵਾਰਾਂ ਚੋਂ ਨੇ, ਜਿਨ੍ਹਾਂ ਬਹੁਤਿਆਂ ਦਾ ਤਾਂ ਕੋਈ ਸਿਆਸੀ ਪਿਛੋਕੜ ਹੀ ਨਹੀਂ, ਵੱਖੋ ਵੱਖਰੇ ਕਾਰੋਬਾਰਾਂ 'ਚ ਰੁੱਝੇ ਆਪਣੇ ਅ, ਜੀਵਨ ਦੇ ਅੰਦਰ, ਪਰ ਇਹ ਪਹਿਲੀ ਵਾਰ ਚੋਣਾਂ ਲੜੀਆਂ ਔਰ ਪਹਿਲੀ ਵਾਰ ਜਿੱਤਿਆ। ਨਿਤਿਨ ਠਾਕਰ ਅ, ਨਰੋੜ ਮਹਿਰੇ ਤੋਂ ਬੜੇ ਆਮ ਪਰਿਵਾਰ ਚੋਂ ਨੇ, ਉਹ ਚੋਣ ਜਿੱਤਿਆ। ਭੁਪਿੰਦਰ ਸਿੰਘ ਮੁੰਨਾ, ਅ, ਜਿਨ੍ਹਾਂ ਨੇ ਕਦੀ ਕੋਈ ਚੋਣ ਜ਼ਿੰਦਗੀ 'ਚ ਲੜੀ ਨਹੀਂ, ਅ, ਉਹ ਵੀ ਉਹਨਾਂ ਨੇ ਚੋਣ ਲੜੀ ਔਰ ਜਿੱਤੀ ਆ। ਔਰ ਗੁਰਪ੍ਰੀਤ ਕੌਰ ਜਿਹੜੇ ਤਾਰਾਗੜ੍ਹ ਤੋਂ ਅ, ਮਤਲਬ ਜਿੱਤੇ ਨੇ, ਹਾਊਸ ਵਾਈਫ ਨੇ, ਆਮ ਪਰਿਵਾਰ ਹੈ ਔਰ ਸਾਡੇ ਜ਼ਿਲ੍ਹੇ ਦੇ ਜਿਹੜੇ ਬੀਸੀ ਵਿੰਗ ਦੇ ਪ੍ਰਧਾਨ ਨੇ ਨਰੇਸ਼ ਸੈਣੀ, ਉਹਨਾਂ ਦੇ ਧਰਮ ਪਤਨੀ ਨੇ। ਸੋ ਅਸ਼ਵਨੀ ਕੁਮਾਰ ਜਿਹੜੇ ਅ, ਦੋ ਤਿੰਨ ਟਰਮਾਂ ਤੋਂ ਲਗਾਤਾਰ ਆਪਣੇ ਪਿੰਡ ਦੇ ਲੋਕਾਂ ਦੀ ਸੇਵਾ ਕਰਦੇ ਆ ਬਤੌਰ ਸਰਪੰਚ, ਉਹ ਭੋਆ ਅ, ਤੋਂ ਜਿੱਤੇ ਨੇ। ਔਰ ਕਿਰਨ ਕੁਮਾਰੀ ਅ, ਜਿਹੜੇ ਤਲੂਰ ਪਿੰਡ ਨਾਲ ਸੰਬੰਧਿਤ ਨੇ, ਅ, ਉਹ ਅ, ਚੋਣ ਜਿੱਤੇ ਨੇ ਬੜੇ ਅੱਛੇ ਮਾਰਜਨ ਦੇ ਨਾਲ। ਸੋ ਇਸੇ ਤਰ੍ਹਾਂ ਸੰਮਤੀ ਦੇ ਵੱਖ-ਵੱਖ ਜ਼ੋਨਾਂ ਤੋਂ ਸਾਡੇ ਉਮੀਦਵਾਰ ਜਿਹੜੇ ਆ ਉਹ ਜਿੱਤੇ ਆ। ਸੋ ਮੈਂ ਕਹਿ ਸਕਦਾ ਕਿ ਵਿਕਾਸ ਦੇ ਨਾਂ ਦੇ ਉੱਤੇ ਲੋਕਾਂ ਨੇ ਮੋਹਰ ਲਾਈ ਹੈ। ਜਿਸ ਤਰ੍ਹਾਂ ਦਾ ਹਲਕੇ ਭੋਏ ਦੇ ਵਿੱਚ ਸੜਕਾਂ ਦਾ ਕੰਮ ਅ, ਸਰਕਾਰ ਨੇ ਕੀਤਾ, ਪਲੇ ਗਰਾਊਂਡ ਜਿਸ ਤਰ੍ਹਾਂ ਪਿੰਡਾਂ ਦੇ ਅੰਦਰ ਬਣ ਰਹੇ ਨੇ ਔਰ ਘਰ ਘਰ ਸਰਕਾਰ ਵੱਲੋਂ ਆਪਣੇ ਵਾਅਦੇ ਮੁਤਾਬਕ ਬਿਜਲੀ ਦਾ ਅ, ਜਿਹੜਾ ਉਹ ਅ, ਵੱਡਾ ਤੋਹਫਾ ਜਿਹੜਾ ਪੰਜਾਬ ਦੇ ਲੋਕਾਂ ਨੂੰ ਦਿੱਤਾ, ਭ੍ਰਿਸ਼ਟਾਚਾਰ ਖਤਮ ਕਰਨ ਦੇ ਲਈ ਸਰਕਾਰ ਨੇ ਪੂਰਾ ਤਾਨ ਲਾਈ ਹੋਈ ਹੈ। ਸੋ ਇਹ ਸਾਰਾ ਕੁਝ ਜਿਹੜਾ ਆ ਉਹ ਲੋਕਾਂ ਨੇ ਉਹਨੂੰ ਐਪਰੀਸ਼ੀਏਟ ਕੀਤਾ, ਲੋਕਾਂ ਨੇ ਆਸ਼ੀਰਵਾਦ ਦਿੱਤਾ ਆਮ ਆਦਮੀ ਪਾਰਟੀ ਨੂੰ। ਤੇ ਮੈਂ ਇਹ ਵੀ ਕਹਿ ਸਕਦਾ ਕਿ ਅ, ਅੱਜ ਜ਼ਿਲ੍ਹਾ ਪਰਿਸ਼ਦ ਤੋਂ ਬਲਾਕ ਸੰਮਤੀ ਦੀਆਂ ਚੋਣਾਂ ਜਿਹੜੀਆਂ ਜਿੱਤ ਕੇ ਆਏ ਨੇ, ਸਾਰੇ ਉਮੀਦਵਾਰ ਲੋਕਾਂ ਦੀ ਸੇਵਾ ਕਰਨਗੇ। ਜਿਨ੍ਹਾਂ ਅ, ਮਤਲਬ ਲੋਕਾਂ ਨੇ ਆਮ ਆਦਮੀ ਪਾਰਟੀ ਨੂੰ ਵੋਟ ਪਾਈ ਆ, ਉਹਨਾਂ ਦਾ ਵੀ ਧੰਨਵਾਦ, ਜਿਨ੍ਹਾਂ ਨੇ ਕਿਸੇ ਆਸੇ-ਪਾਸੇ ਪਾਈ ਉਹਨਾਂ ਦਾ ਵੀ ਧੰਨਵਾਦ। ਔਰ ਅਸੀਂ ਫੇਰ ਇਲੈਕਸ਼ਨ ਕਰਾਇਆ ਬਿਲਕੁਲ ਪਾਣੀ ਵਰਗੇ ਨਿੰਬਲੇ। ਅ, ਜਿਸ ਤਰ੍ਹਾਂ ਬੀਜੇਪੀ ਦੀ ਸਾਬਕਾ ਵਿਧਾਇਕ ਸੀਮਾ।
ਮੰਤਰੀ ਸਾਹਿਬ ਦੀ ਸਪੋਰਟ ਤੁਹਾਨੂੰ ਹੈਗੀ ਹੈ, ਅਹ ਕਿਵੇਂ ਆਪਣੇ ਹਲਕੇ ਦਾ ਵਿਕਾਸ ਜਿਹੜਾ ਹੈਗਾ ਉਹ ਤੁਸੀਂ ਕਰੋਗੇ? ਕੀ ਕੀ ਕੰਮ ਹੋਣ ਵਾਲੇ ਨੇ? ਕੀ ਕੀ ਪਾਈਪਲਾਈਨ 'ਚ ਫਿਊਚਰ ਪਲਾਨ ਹੈਗੇ ਨੇ?
ਪਹਿਲੇ ਤਾਂ ਤੁਹਾਡਾ ਮੀਡੀਆ ਬੰਦਿਆਂ ਦਾ ਬਹੁਤ ਬਹੁਤ ਸ਼ੁਕਰੀਆ, ਜਿਨ੍ਹਾਂ ਨੇ ਅਹ, ਇਸ ਕਾਬਿਲ ਸਮਝਿਆ। ਔਰ ਰਹਿੰਦੇ ਕੰਮ, ਬਹੁਤ ਸਾਰੇ ਕੰਮ ਜਿਹੜੇ ਆ ਉਹ ਆਮ ਆਦਮੀ ਪਾਰਟੀ ਕਰ ਰਹੀ ਹੈ ਔਰ ਇਹਨਾਂ ਕੰਮਾਂ ਦੇ ਆਧਾਰ ਤੇ ਹੀ ਜਿਹੜਾ ਅਸੀਂ ਵੋਟਾਂ ਮੰਗਣ ਗਏ ਆ। ਸਾਡੇ ਕੈਬਨਿਟ ਦੇ ਵਜ਼ੀਰ ਲਗਾਤਾਰ ਸਾਡੀ ਗਰਾਊਂਡ ਤੇ ਕੰਮ ਕਰ ਰਿਹਾ, ਜਿਸ ਤਰ੍ਹਾਂ ਰੋਡ, ਹਸਪੀਟਲ, ਸਾਰੀਆਂ ਸਾਰੀਆਂ ਚੀਜ਼ਾਂ ਤੇ ਜੰਗੀ ਪੱਧਰ ਤੇ ਕੰਮ ਲੱਗਿਆ। ਅਸੀਂ ਵੀ ਇਹਨਾਂ ਦੀ ਸਪੋਰਟ ਨਾਲ ਜਿਸ ਤਰ੍ਹਾਂ ਅ, ਦੀ ਡਿਊਟੀ ਸਾਡੀ ਲੱਗੇਗੀ, ਜੋ ਸਾਡੇ ਰਹਿੰਦੇ ਕੰਮ ਹੈ, ਜਿੱਥੇ ਜਿੱਥੇ ਸਾਡੀ ਜ਼ਰੂਰਤ ਪਏਗੀ, ਅਸੀਂ ਉਹ ਡੈਫੀਨਿਟਲੀ ਪੂਰੇ ਕਰਾਂਗੇ। ਬਹੁਤ ਸਾਰੇ ਪਲਾਨਸ ਹੈਗੇ ਆ ਜੀ, ਬਹੁਤ ਸਾਰੇ ਪਲਾਨਸ ਹੈਗੇ ਆ, ਉਹਨਾਂ ਨੂੰ ਜਲਦੀ ਅਸੀਂ ਇੰਪਲੀਮੈਂਟ ਕਰਾਂਗੇ। ਛੋਟੀ ਛੋਟੀਆਂ ਜਿਹੜੀਆਂ ਸਾਡੀਆਂ ਦਿੱਕਤਾਂ, ਕਿਉਂਕਿ ਗਰਾਊਂਡ ਲੈਵਲ ਤੇ ਕੁਝ ਜਿਹੜਾ ਸਾਡੇ ਅ, ਇੰਨੇ ਵਧੀਆ ਕੰਮਾਂ ਤੋਂ ਜਿਹੜੀ ਸਾਡਾ ਗਰਾਊਂਡ ਲੈਵਲ ਤੇ ਕੁਝ ਕਮੀਆਂ ਰਹਿ ਗਈਆਂ, ਉਹਨਾਂ ਨੂੰ ਕੰਮਾਂ ਕਰ- ਅ, ਕੰਮਾਂ ਨੂੰ ਪੂਰਾ ਕਰਨ ਵਾਸਤੇ ਅਸੀਂ ਅ, ਸਾਰਾ ਯੋਗਦਾਨ ਦਿਆਂਗੇ।